ਪ੍ਰੈਸ ਕਾਨਫਰੰਸ ਸੱਦਣ ਦਾ ਕੀ ਮਕਸਦ ਹੈ ਜੀ?
ਸਭ ਤੋਂ ਪਹਿਲਾਂ ਮੈਂ ਤੁਹਾਡਾ ਸਾਰੇ ਮੀਡੀਆ ਦਾ ਧੰਨਵਾਦ ਕਰਨਾ ਕਿ ਸਾਡੀ ਬੇਨਤੀ ਨੂੰ ਸੁਣਦੇ ਹੋਏ ਤੁਸੀਂ ਇਹ ਸਾਡੀ ਜਿਹੜੀ ਗੱਲ ਆ, ਉਹ ਲੋਕਾਂ ਤੱਕ ਪਹੁੰਚਾਉਣ ਲਈ ਸਾਰੇ ਹਾਜ਼ਰ ਹੋਏ ਜੇ। ਮੈਂ ਤੁਹਾਡਾ ਧੰਨਵਾਦ ਕਰਨਾ ਤੇ ਸਾਰੇ ਸਾਥੀਆਂ ਨੂੰ ਤੇ ਮੀਟਿੰਗ 'ਚ ਆਏ ਸਾਰੇ ਵਰਕਰਾਂ ਨੂੰ ਫਤਿਹ ਸਾਂਝੀ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਨ ਮਕਸਦ ਸਾਡਾ ਇਹ ਹੈ ਕਿ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਹੋ ਰਹੀਆਂ ਨੇ ਪੰਜਾਬ ਵਿੱਚ, ਇਹਦੇ ਵਿੱਚ ਜਿੱਥੇ ਹੋਰ ਹਲਕਿਆਂ 'ਚ ਬੜੇ ਧੱਕੇ ਹੋਏ ਨੇ, ਉੱਥੇ ਗੁਰਦਾਸਪੁਰ ਵਿਧਾਨ ਸਭਾ ਹਲਕੇ 'ਚ ਬੜਾ ਵੱਡਾ ਧੱਕਾ ਹੋਇਆ। ਤੇ ਸਭ ਤੋਂ ਪਹਿਲਾਂ ਮੈਂ ਗੱਲ ਇਹ ਕਲੀਅਰ ਕਰਨਾ ਚਾਹੁੰਦਾ ਵੀ ਇਹਨਾਂ ਚੋਣਾਂ ਵਿੱਚ ਜਿੱਤ ਹਾਰ, ਕਾਗਜ਼ ਕਟਾਉਣੇ, ਉਹ ਕੋਈ ਬਹੁਤਾ ਮਾਇਨਾ ਨਹੀਂ ਰੱਖਦੇ ਤੇ ਨਾ ਕਿਸੇ ਨੂੰ ਘਬਰਾਉਣ ਦੀ ਲੋੜ ਆ ਤੇ ਨਾ ਕਿਸੇ ਨੂੰ ਬਹੁਤਾ ਖੁਸ਼ ਹੋਣ ਦੀ ਲੋੜ ਆ, ਕਿਉਂਕਿ ਇਹ ਚੋਣਾਂ ਕੋਈ ਵਿਧਾਨ ਸਭਾ ਚੋਣਾਂ 27 ਦਾ ਭਵਿੱਖ ਨਹੀਂ ਇਹਨਾਂ ਨੇ ਕੋਈ ਕਲੀਅਰ ਕਰਨਾ ਕਿ ਜਿਹਨੇ ਇੱਥੇ ਕਾਗਜ਼ ਕਟਾ ਕੇ ਕਬਜ਼ਾ ਕਰ ਲਿਆ ਤੇ ਉਹ ਸਮਝੇ ਵੀ ਸਾਡੀ ਪਾਰਟੀ ਨੇ ਅਗਾੜੀ ਪੰਜਾਬ ਸਰਕਾਰ ਬਣਾਉਣੀ ਆ। ਆ ਪਾਹੜਾ ਕੱਲ੍ਹ ਚੀਕਾਂ ਮਾਰਨ ਡਿਆ ਸੀ, ਇਹਨੂੰ ਪੁੱਛੋ ਰਿਵਾਜ ਕਿਹਨੇ ਪਾਇਆ? ਜੇ ਪਿੱਛੇ ਬਲਾਕ ਸੰਮਤੀ ਦੀਆਂ ਚੋਣਾਂ ਹੋਈਆਂ, ਇਹਨਾਂ ਸਾਡੇ ਸਾਰੇ ਕਾਗਜ਼ ਕਟਾਤੇ ਤੇ ਉੱਥੇ ਕਹਿੰਦੇ ਵੀ ਸਾਡਾ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਤੇ ਕਬਜ਼ਾ ਹੋ ਗਿਆ ਤੇ ਪਰਚੇ ਵੀ ਕਰਾਏ। ਤੇ ਫਿਰ ਚੋਣਾਂ ਜਿਹੜੀਆਂ ਜਦੋਂ ਹੋਈਆਂ ਪੰਜਾਬ ਸਰਕਾਰ ਬਣਾਉਣ ਲਈ ਤੇ 22 ਚ ਫਿਰ ਝਾੜੂ ਵਾਲੇ ਆ ਗਏ। ਤੇ ਹੁਣ ਜੇ ਝਾੜੂ ਵਾਲਿਆਂ ਨੇ ਕਾਗਜ਼ ਕਟਾਤੇ ਨੇ, ਉਹ ਸਮਝਦੇ ਵੀ ਬਲਾਕ ਸੰਮਤੀ ਤੇ ਕਬਜ਼ਾ ਕਰ ਲਿਆ ਤਾਂ ਸਰਕਾਰ ਸਾਡੀ ਬਣਨੀ ਆ। ਇਹ ਸਰਕਾਰ ਜਿਹੜੀ ਆ ਫਿਰ ਹੁਣ ਅੱਗੇ ਸਾਡੀ ਬਣਨੀ ਆ 27 ਚ, ਮੁੱਖ ਮੰਤਰੀ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਬਣਨਾ। ਇਹ ਕਾਂਗਰਸ ਨੇ ਵੀ ਇਦਾਂ ਹੀ ਕੀਤਾ ਤੇ ਝਾੜੂ ਵਾਲਿਆਂ ਵੀ ਇਦਾਂ ਹੀ ਕੀਤਾ। ਇਹ ਗੱਲਾਂ ਕਰਦੇ ਫਿਰਦੇ ਨੇ ਪਾਹੜੇ ਹੁਣੀਂ, ਇਹਨਾਂ ਨੂੰ ਪੁੱਛੋ ਵੀ ਜਦੋਂ ਮਿਊਨਿਸਪਲ ਕਮੇਟੀ ਦੀਆਂ ਚੋਣਾਂ ਹੋਈਆਂ, ਉਦੋਂ ਤੁਸੀਂ 29 ਦੇ 29 ਵਾਰਡ ਹੀ ਸਾਡੇ ਕਾਗਜ਼ ਕਟਾ ਕੇ ਤੇ ਗਿਣਤੀ ਮਿੰਤੀ ਕਢਾ ਕੇ, ਰਿਜ਼ਲਟ ਬਦਲਾ ਕੇ ਤੇ 29 ਦੀਆਂ 29 ਸੀਟਾਂ ਜਿਹੜੀਆਂ ਨੇ ਉਹ ਕਹਿਣ ਜੀ ਪੰਜੇ ਵਾਲੇ ਜਿੱਤ ਗਏ ਨੇ। ਕਦੀ ਗੱਲ ਹੋਈ ਆ ਵੀ 29 ਵਾਰਡ ਹੋਣ ਮਿਊਨਿਸਪਲ ਕਮੇਟੀ ਦੇ ਤੇ ਇੱਕ ਬੰਦਾ ਵੀ ਨਾ ਅਕਾਲੀ ਦਲ ਦਾ, ਇਹ ਇੰਨਾ ਕਮਜ਼ੋਰ ਸਮਝਦੇ ਨੇ? ਤੇ ਇਦਾਂ ਜਦੋਂ ਫਿਰ ਬਲਾਕ ਸੰਮਤੀ ਆਈ ਤੇ ਬਲਾਕ ਸੰਮਤੀ ਵੀ ਇਹਨਾਂ ਸਾਰੇ ਕਾਗਜ਼ ਕਟਾ ਕੇ ਤੇ ਇਹਨਾਂ ਕਬਜ਼ਾ ਕਰ ਲਿਆ ਤਾਂ ਸਰਕਾਰ ਝਾੜੂ ਦੀ ਬਣ ਗਈ। ਤੇ ਹੁਣ ਝਾੜੂ ਵਾਲੇ ਵੀ ਇਹਦੀ ਲੀਹਾਂ ਤੇ ਤੁਰੇ ਨੇ ਤੇ ਉਹ ਸਮਝਦੇ ਨੇ ਵੀ ਜੇ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਜਿੱਤ ਜਾਂਗੇ ਤੇ ਸਰਕਾਰ ਬਣ ਜਾਏਗੀ। ਇਹਦੇ ਨਾਲ ਲੋਕੀ ਸਗੋਂ ਨਾਰਾਜ਼ ਹੁੰਦੇ ਨੇ, ਇਹ ਪਿਰਤ ਨਹੀਂ ਪੈਣੀ ਚਾਹੀਦੀ। ਕੱਲ੍ਹ ਮੈਂ ਸੁਣ ਰਿਹਾ ਸੀ, ਇਹ ਪਾਹੜਾ ਬੋਲਣ ਡਿਆ ਸੀ ਵੀ ਜੇ ਅਣਖ ਆ ਤੇ ਤੁਸੀਂ ਹੁਣ ਤੁਹਾਡੇ ਕਾਗਜ਼ ਕੱਟੇ ਗਏ ਨੇ, ਸਾਡੇ ਨਾਲ ਰਲੋ। ਮੈਂ ਨਹੀਂ ਸੀ ਬੋਲਣਾ ਜੇ ਉਹ ਮੇਰੀ ਅਣਖ ਨੂੰ ਨਾ ਵੰਗਾਰਦਾ, ਨਾ ਉਹਨੂੰ ਬਹਿਣ ਦਾ ਪਤਾ, ਨਾ ਉਹਨੂੰ ਬੋਲਣ ਦਾ ਪਤਾ, ਕਿੱਦਾਂ ਹਿੱਕ ਤੇ ਹੱਥ ਮਾਰਨ ਡਿਆ ਸੀ। ਅਗਾੜੀ ਉੱਥੇ ਕਿਹੜਾ ਕੋਈ ਲੜਾਈ ਹੋਣ ਡਈ ਆ? ਆ ਪਿੱਛੇ ਪ੍ਰਤਾਪ ਬਾਜਵੇ ਦੇ ਖਿਲਾਫ ਉਹ, ਪ੍ਰਤਾਪ ਬਾਜਵੇ ਸਟੇਜ ਤੇ ਖੂਨ ਕੱਢੀ ਫਿਰਦਾ ਸੀ ਪ੍ਰਤਾਪ ਬਾਜਵੇ ਦੇ ਦੁਆਲੇ। ਪਤਾ ਹੀ ਨਹੀਂ ਬੋਲਣ ਦਾ, ਕਿਸੇ ਨੇ ਸਿਖਾਇਆ ਹੀ ਨਹੀਂ ਇਹਨੂੰ। ਇਹ ਅਣਖ ਦੀ ਗੱਲ ਕਰਦਾ, ਤੁਹਾਡੀ ਅਣਖ ਕਿੰਨੀ ਕੁ ਆ? ਜੋ ਤੁਹਾਡੇ ਤੇ ਉਹ ਭਿੰਦੇ ਨਿਆਣੇ ਕੁੱਟ ਕੇ ਨੇ ਪਰਚਾ ਕਰਾਇਆ, ਤੁਸੀਂ ਰਾਤ ਸਾਰਾ ਟੱਬਰ ਨਹੀਂ ਮੇਰੇ ਕੋਲ ਆਏ। ਤੂਰ ਐਸਐਸਪੀ ਤੇ ਆਂਦੇ ਸੀ ਵੀ ਮੈਨੂੰ ਕਿ ਸਾਨੂੰ ਫੜਿਓ ਨਾ। ਸਾਡੀਆਂ ਕੋਠੀਆਂ ਬਣਾਈਆਂ ਨੇ, ਲੋਕ ਆਂਦੇ ਨੇ ਤੁਹਾਡੀ ਗਲਤੀ ਆ, ਪਰ ਮੈਂ ਅਸੂਲ ਵਾਲਾ ਬੰਦਾ ਆਂ, ਜਿਹੜੀ ਕਿਤੇ ਹਾਂ ਕਰ ਦਈਏ ਕਦੀ ਹਟੇ ਨਹੀਂ ਪਿਛਾਂਹ। ਕੋਠੀਆਂ ਮੈਂ ਤਾਂ ਬਣਨ ਦਿੱਤੀਆਂ ਵਕਫ ਬੋਰਡ ਦੇ ਥਾਂ 'ਚ ਵੀ ਇਹਨਾਂ ਮੇਰੀ ਮਦਦ ਕੀਤੀ ਸੀ ਉਦੋਂ।
ਤੇ ਇਹ ਉਥੇ ਵੜਨ ਲੱਗ ਪਏ, ਜਿਹੜਾ ਪਟਾ ਸੀਗਾ ਇਹਨਾਂ ਕੈਂਸਲ ਕਰਾ ਲਿਆ ਤੇ ਕੋਠੀਆਂ ਬਣਾ ਲਈਆਂ। ਤੇ ਰਲੇ ਤੇ ਤੁਸੀਂ ਜੇ। ਇਹੋ ਹੀ ਜਿਹੜੀਆਂ ਕਰਪਸ਼ਨ ਦੀਆਂ ਤੁਹਾਡੀਆਂ ਕੋਠੀਆਂ ਨੇ, ਤੁਹਾਡੇ ਸਾਰੇ ਅਕਾਊਂਟ ਨੰਗੇ ਹੋ ਗਏ, ਪੈਸਾ ਬਾਹਰ ਗਿਆ ਤੇ ਝਾੜੂ ਵਾਲਿਆਂ ਨਾ ਤੁਹਾਡੇ ਤੇ ਪਰਚਾ ਕਰਾਇਆ, ਨਾ ਤੁਹਾਨੂੰ ਅਰੈਸਟ ਕੀਤਾ। ਰਲੇ ਤੁਸੀਂ ਜੇ ਕਿ ਰਲਿਆ ਮੈਂ ਉਹਨਾਂ ਨਾਲ? ਤੁਸੀਂ 6-7 ਸਾਲ ਸਾਡਾ ਮਾਲ ਬੰਦ ਕਰਾਤਾ, ਹੁਣ ਹਾਈ ਕੋਰਟ ਦੀ ਡਾਇਰੈਕਸ਼ਨ ਨਾਲ ਚੱਲਿਆ ਤੇ ਰੱਬ ਕੋਲ ਡਰਨਾ ਚਾਹੀਦਾ। ਤੇ ਤੁਹਾਡੇ ਜਿਹੜੇ ਦੋ ਕੁ ਸ਼ੋਰੂਮ ਆ, ਹੁਣ ਕੁਦਰਤੀ ਬੰਦ ਹੋਏ ਕਿ ਨਹੀਂ, ਜਦੋਂ ਅੰਡਰ ਬ੍ਰਿਜ ਬਣਿਆ? ਸੋ ਇਸ ਕਰਕੇ ਰੱਬ ਦੇ ਭੈ 'ਚ ਜਿਹੜੀ ਰਹਿ ਕੇ ਗੱਲ ਕਰਨੀ ਚਾਹੀਦੀ ਹੈ। ਜਿਹੜੇ ਕਮੈਂਟ ਪਾਉਂਦੇ ਨੇ ਇਹਦੇ ਹੱਕ 'ਚ ਕੱਲ੍ਹ ਵੀ ਅਕਾਲੀ ਦਲ ਨੇ ਕਾਗਜ਼ ਜਿਹੜੇ ਨੇ ਉਹ ਗਲਤ ਭਰੇ ਸੀ, ਉਹਨੂੰ ਪੁੱਛੋ ਵੀ ਜੇ ਕਾਗਜ਼ ਗਲਤ ਭਰਨੇ ਹੁੰਦੇ ਤੇ ਅਸੀਂ ਕਵਰਿੰਗ ਕਾਹਦੇ ਲਈ ਭਰਨੇ ਸੀ? ਸਾਰੇ ਜ਼ੋਨਾਂ 'ਚ ਸੰਮਤੀ 'ਚ ਤੇ ਜ਼ਿਲ੍ਹਾ ਪ੍ਰੀਸ਼ਦ 'ਚ ਅਸੀਂ ਕਵਰਿੰਗ ਹੀ ਨਾਲ ਭਰੇ ਵੀ ਇੱਕ ਕਟਿਆ ਜਾਊ, ਦੂਜਾ ਬਾਜੂ। ਤੇ ਹੁਣ ਜੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਇੱਕ ਜਿਹੜਾ ਜੇਤੂ ਸਾਡਾ ਜਾਪਦਾ ਸੀ ਚੰਗਾ ਕੈਂਡੀਡੇਟ, ਮਸ਼ਹੂਰ ਸੀਗਾ ਲੋਕਾਂ 'ਚ, ਉਹਦੇ ਕਟਾਤੇ ਤੇ ਕਵਰਿੰਗ ਦਾ ਰਹਿ ਗਿਆ। ਤੇ ਜ਼ਿਲ੍ਹਾ ਪ੍ਰੀਸ਼ਦ ਦਾ ਨਾ ਕੋਈ ਕਵਰਿੰਗ ਰਹਿਣ ਦਿੱਤਾ ਤੇ ਨਾ ਇਹਨਾਂ ਨੇ ਕੋਈ ਸਾਡਾ ਇੱਕ ਰਹਿਣ ਦਿੱਤਾ। ਤੇ ਇਸ ਕਰਕੇ ਜੇ ਅਸੀਂ ਗਲਤ ਭਰਨੇ ਹੁੰਦੇ ਵੀ ਸਾਡੇ ਕੱਟੇ ਜਾਣੇ ਤੇ ਫਿਰ ਕਵਰਿੰਗ ਕਾਹਦੇ ਲਈ ਭਰਨਾ ਸੀ? ਇਹ ਪਾੜਾ ਆਪਣੇ ਬੰਦੇ ਦੇ ਸਾਹਮਣੇ ਕੱਲ੍ਹ ਹੱਲੇ ਚਾਹੀਦਾ। ਗੁਰਦੀਪ ਸਿੰਘ ਜਿਹੜਾ ਇਹਨਾਂ ਨੂੰ ਛੱਡ ਕੇ ਬਹਿਲ ਦੀ ਕੋਠੀ ਜਾ ਕੇ ਉਹਨਾਂ ਨਾਲ ਰਲ ਗਿਆ। ਇਹ ਗੱਲਾਂ ਕਰਦੇ ਫਿਰਦੇ ਨੇ ਰਲਣ ਦੀਆਂ। ਇਹਨੂੰ ਪੁੱਛੋ ਵੀ ਜੇ ਤੈਨੂੰ ਪਿੰਡ 'ਚ ਸਾਡੇ ਹੁਣ ਬੰਦਾ ਲੱਭ ਪਿਆ, ਦੋਵਾਂ ਨੂੰ ਵੱਖੋ ਵੱਖ ਲੱਭ ਪਏ, ਭਾਵੇਂ ਵੋਟਾਂ ਨੂੰ 10-10 ਹੀ ਪੈਣੀਆਂ ਸੀ। ਜਦੋਂ ਪੰਚਾਇਤ ਚੋਣ ਸੀ, ਅਸੀਂ ਜਿੱਤੇ ਕਿ ਨਹੀਂ 1000-1200 ਤੇ? ਤੇ ਉਦੋਂ ਤੁਹਾਨੂੰ ਨਹੀਂ ਬੰਦਾ ਲੱਭਾ। ਉਦੋਂ ਰਮਨ ਨੇ ਵੀ ਤੇ ਇਹਨੇ ਪਾੜੇ ਨੇ ਵੀ ਇੱਕ ਬੰਦਾ ਖਿਲਾਰਿਆ ਸੀ। ਐਡਾ ਵੱਡਾ ਪਿੰਡ ਆ ਸਾਡਾ, 4000 ਦੀ ਆਬਾਦੀ ਆ, ਉਦੋਂ ਤੁਹਾਨੂੰ ਬੰਦਾ ਨਹੀਂ ਲੱਭਾ। ਉਦੋਂ ਇੱਕੋ ਬੰਦਾ ਖਿਲਾਰਿਆ, ਉਹ ਵੀ ਹਰਿਆ ਬੜੀ ਬੁਰੀ ਤਰ੍ਹਾਂ, ਪੰਚਾਇਤ ਸਾਡੀ ਬਣੀ, ਮੈਂਬਰ ਬਣੇ, ਤੇ ਕਹਿੰਦਾ ਤੁਸੀਂ ਰਲੇ ਹਜੇ। ਤੁਸੀਂ ਇਸ ਕਰਕੇ ਰਲਣ ਵਾਲੀ ਕੋਈ ਗੱਲ ਨਹੀਂ। ਅਣਖ ਜਿਹੜੀ ਹੈ ਤੁਹਾਡੀ ਹੈ ਨਹੀਂ, ਤੁਸੀਂ ਝੱਟ ਪੈਰੀਂ ਪੈ ਜਾਂਦੇ ਜਦੋਂ ਫਸਦੇ ਜੇ। ਆਏ ਕਿ ਨਹੀਂ ਆਏ ਦੋ ਤਿੰਨ ਵਾਰੀ ਮੇਰੇ ਕੋਲ, ਜਦੋਂ ਇਹ ਥਾਂ ਵਾਲਣਾ ਸੀ ਕੋਠੀਆਂ ਦਾ ਉਦੋਂ ਵੀ, ਤੇ ਜਦੋਂ ਉਹ ਭਿੰਦੇ ਨੈਣੋ ਕੋਟਕੀ ਨੇ ਪਰਚਾ ਕਰਾਇਆ ਤੇ ਮੈਂ ਐਸਐਸਪੀ ਤੂਰ ਨੂੰ ਕਹਿਤਾ ਵੀ ਦੋਵੇਂ ਕਾਂਗਰਸੀ ਲੜਦੇ ਨੇ, ਤੇ ਇਸ ਕਰਕੇ ਤੁਸੀਂ ਨਹੀਂ ਕਿਸੇ ਨੂੰ ਫੜਨਾ। ਤੇ ਮੈਨੂੰ ਆਂਦਾ ਜੇ ਅਣਖ ਆ ਤੇ ਇਦਾਂ ਕਰ ਲਓ। ਇਹਨੂੰ ਬੋਲਣ ਦਾ ਹੀ ਨਹੀਂ ਪਤਾ। ਇਹਨੂੰ ਪੁੱਛੋ, ਮੇਰੀ ਗੱਡੀ ਚਲਾ ਕੇ ਤੇ ਗੁਰਮੀਤ ਨੂੰ ਡੈਡੀ ਆਪਣੇ ਨਾਲ ਬਹਾ ਕੇ ਮੁਕੇਰੀਆਂ ਰੈਸਟ ਹਾਊਸ 'ਚ ਨਹੀਂ ਮਿਲੇ? ਉਹ ਤੇ ਕਹਿੰਦੇ ਨਹੀਂ ਇਹਨੂੰ ਦੁਬਾਰਾ ਨਾ ਕਿਤੇ ਗੱਲ ਹੋ ਜੇ ਪਰਚੇ ਦੀ। ਮੈਂ ਪਰਚਾ ਨਹੀਂ ਕੈਂਸਲ ਹੁੰਦਾ ਹੁੰਦਾ, ਮਦਈ ਨੂੰ ਮਨਾ ਲਓ। ਅੱਜ ਗੱਲਾਂ ਕਰਦੇ ਫਿਰਦੇ ਨੇ ਤੇ ਰਲਣਾ ਕਾਹਦਾ? ਠੀਕ ਆ, ਰਮਨ ਹੁਣੀ ਚੰਗੇ ਬੰਦੇ ਨੇ, ਖਾਨਦਾਨੀ, ਬੋਲਦੇ ਬੜੇ ਹਿਸਾਬ ਨਾਲ, ਮੈਂ ਸਤਿਕਾਰ ਕਰਨਾ। ਬੜੀ ਸਿਆਸੀ ਗੱਲ ਆ ਨਾ, ਉਹ ਵੀ ਮਿੱਠੀ ਛੁਰੀ ਆ। ਜੇ ਰਲੇ ਹੁੰਦੇ ਸਾਡੇ ਕਾਗਜ਼ ਕਾਹਨੂੰ ਕਟਾਉਣੇ ਸੀ? ਆ ਮੇਰੇ ਬੇਟੇ ਦੇ ਅਮਰਜੋਤ ਦੇ ਕਾਗਜ਼ ਕਟਾਤੇ, ਕੋਈ ਗਲਤ ਭਰੇ ਸੀ, ਕਵਰਿੰਗ ਭਰਿਆ। ਰਵਿੰਦਰ ਸਿੰਘ ਲਾਗੇ ਬੈਠਾ ਮੇਰਾ ਕਜ਼ਨ, ਦੋਵਾਂ ਦੇ ਕਟਾਤੇ। ਉਹ ਐਡਵੋਕੇਟ ਆ ਮੇਰਾ ਬੇਟਾ, ਕਾਗਜ਼ ਗਲਤ ਭਰੇ ਜਾ ਸਕਦੇ ਨੇ? ਸਾਰੇ ਟੋਟਲ ਉਹਨਾਂ ਕਟਾਤੇ ਨੇ।
ਤੇ ਉਹ ਇਹਨਾਂ ਨਾਲੋਂ ਘੱਟ ਨਹੀਂਗਾ। ਸਿਰਫ ਇਸ ਕਰਕੇ ਉਹ ਬਹੁਤਾ ਬੋਲਦਾ ਨਹੀਂ, ਚੰਗਾ ਬੰਦਾ, ਚਲੋ ਖਾਨਦਾਨੀ ਬੰਦੇ ਨੇ, ਪੜ੍ਹੇ ਲਿਖੇ ਨੇ, ਇਹਨਾਂ ਨੂੰ ਐਵੇਂ ਬਹੁਤੀ ਜਿਹੜੀ ਇਹ ਗੱਲ ਨਹੀਂ ਖਿਲਾਰ ਕੇ ਕਰਨੀ। ਤੇ ਇਹ ਜੇ ਨਾ ਮੇਰੇ ਖਿਲਾਫ ਪੜਾ ਬੋਲਦਾ ਵੀ ਅਣਖ ਦੀ ਗੱਲ ਕਰਦਾ ਫਿਰਦਾ, ਮੈਂ ਇੰਨੀਆਂ ਗੱਲਾਂ ਨਹੀਂ ਕਰਨੀਆਂ। ਤੁਹਾਨੂੰ ਪਤਾ ਮੈਂ ਮੀਡੀਆ 'ਚ ਘੱਟ ਆਉਂਦਾ, ਅਖਬਾਰਾਂ ਵਾਲੇ ਆਂਦੇ ਤੁਸੀਂ ਬਿਆਨ ਨਹੀਂ ਦਿੰਦੇ। ਮੈਂ ਜਿਹੜਾ ਕੰਮ ਕਰਨਾ ਉਹ ਲੋਕਾਂ ਨੂੰ ਲੱਭਦਾ, ਬਿਆਨ ਕਾਹਦੇ ਦੇਣੇ ਨੇ? ਤੇ ਰਮਨ ਦੀ ਤੁਸੀਂ ਕਾਹਦੀ ਗੱਲ ਕਰਦੇ ਜੇ? ਉਹ ਘਟਿਆ। 94 95 ਵਿੱਚ ਸਾਡਾ ਸਿਨੇਮਾ ਸੀ ਜਿਹੜਾ ਹੁਣ ਜਿਹੜਾ ਮਾਲ ਬਣਾਇਆ, ਤੇ 6-7 ਮਹੀਨੇ ਇਹ ਦੁਕਾਨਾਂ ਅਗਾੜੀ ਪਾਈਆਂ ਸੀ, ਇਹਨੇ ਲੈਂਟਰ ਰੋਕ ਛੱਡੇ ਸੀ। ਉਦੋਂ ਬਹਿਲ ਸਾਹਿਬ ਐਮਐਲਏ ਸੀ ਵੱਡੇ, ਤੇ ਇਹ ਜਿਹੜਾ ਦੇਸ਼ ਭਗਤ ਆ ਰਮਨ ਬਹਿਲ, ਇਹ ਕਮੇਟੀ ਦਾ ਪ੍ਰਧਾਨ ਸੀ। 7-8 ਮਹੀਨੇ ਇਹਨੇ ਦੁਕਾਨਾਂ ਤੇ ਲੈਂਟਰ ਨਹੀਂ ਪੈਣ ਦਿੱਤੇ। ਤੇ ਉਹ ਇਹ ਗੱਲ ਵੱਖਰੀ ਆ ਵੀ ਚਲੋ ਉਹ ਨਹੀਂ ਬੋਲਦੇ ਤੇ ਅਸੀਂ ਵੀ ਨਹੀਂ ਬੋਲਦੇ, ਤੇ ਰਲਣ ਰੁਲਣ ਵਾਲੀ ਗੱਲ ਆ, ਇਹਨਾਂ ਦੀ ਗੱਲ ਆ ਨਾ। ਜਦੋਂ ਸਾਰੀ ਗੱਲ ਫੜੀ ਗਈ ਆ ਤੇ ਰਮਨ ਇਹਨੂੰ ਅੰਦਰ ਕਿਉਂ ਨਹੀਂ ਕਰਾਉਂਦਾ? ਜੇ ਅਫਸਰ ਇੱਥੇ ਆਖੇ ਲੱਗੇ ਨੇ ਵੀ ਕਾਗਜ਼ ਸਾਰੇ ਕੱਟ ਦਿਓ, ਵਿੱਚੇ ਆਈਏਐਸ ਅਫਸਰ ਤੇ ਵਿੱਚੇ ਪੀਸੀਐਸ ਅਫਸਰ, ਤੇ ਰਮਨ ਇਹਨੂੰ ਫੜਾਉਂਦਾ ਕਿਉਂ ਨਹੀਂ? ਜਦੋਂ ਸਾਰਾ ਕਿ ਬੱਚਾ ਬੱਚਾ ਜਾਣਦਾ ਵੀ ਐਮਐਲਏ ਬਣਨ ਤੋਂ ਬਾਅਦ ਇਹ ਜਿੰਨੀ ਜਾਇਦਾਦ ਆ ਇਹ ਬਣੀ ਆ। ਪਹਿਲਾਂ ਇੱਕੋ ਕਮਰੇ 'ਚ ਰਹਿੰਦੇ ਹੁੰਦੇ ਸੀ ਬੈਂਕ ਦੇ ਉੱਤੇ। ਇਹ ਕੋਠੀਆਂ ਕਰਪਸ਼ਨ ਦੀਆਂ ਨਹੀਂ ਆ। ਆਪ ਰਲ ਕੇ ਅੰਦਰ ਵੜ ਕੇ ਉਹਨਾਂ ਦੀਆਂ ਮਿੰਨਤਾਂ ਕਰ ਲੈਂਦਾ ਉੱਥੇ ਸੀਐਮ ਦੀਆਂ ਜਾ ਕੇ, ਭਗਵੰਤ ਮਾਨ ਉਹਨਾਂ ਦੀਆਂ। ਇੱਥੇ ਆਂਦਾ ਮੈਂ ਜਾਣਦਾ ਕਿਸੇ ਨੂੰ ਕੱਖ ਨਹੀਂ। ਇਹ ਪੜ੍ਹ ਲੈਂਦੇ ਤੁਸੀਂ ਗੱਲਾਂ ਸੁਣਦੇ ਜੀ। ਸੋ ਇਸ ਕਰਕੇ 27 ਚ ਲਵਾਂਗੇ ਹਿਸਾਬ ਸੂਬ ਸਾਰੇ। ਤੇ ਤੁਹਾਡਾ ਧੰਨਵਾਦ ਆ ਤੁਸੀਂ ਆਏ ਜੇ। ਸਾਡੇ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੇ ਜ਼ੋਨ ਨੇ, ਇਹ 'ਚ ਸਾਡਾ ਸਾਰਾ ਹਲਕਾ ਕਵਰ ਹੋ ਜਾਂਦਾ। ਅੱਜ ਪਹਿਲੀ ਮੀਟਿੰਗ ਅਸੀਂ ਆਪਣੇ ਪਿੰਡ ਤੋਂ ਸ਼ੁਰੂ ਕਰਨ ਲੱਗੇ ਆ। ਅੱਜ ਚਾਰ ਮੀਟਿੰਗਾਂ ਨੇ ਇਹ ਹਲਕੇ ਦੇ ਵਿੱਚ, ਤੇ ਇਹ ਮੈਂ ਹੁਣ ਸ਼ੁਰੂ ਕਰ ਦੇਣ ਲੱਗਾ ਕੰਮ, ਤੇ ਸਾਰਾ ਜ਼ਿਲ੍ਹਾ ਪ੍ਰੀਸ਼ਦ ਦਾ ਹਲਕਾ ਜਿਹੜਾ ਇਹ ਕਵਰ ਕਰਾਂਗੇ। ਤੇ ਦੋਵੇਂ ਜਿਹੜੀਆਂ ਸੀਟਾਂ ਨੇ ਇਹ ਅਸੀਂ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਜਿੱਤਾਂਗੇ ਤੱਕੜੀ ਤੇ। ਪ੍ਰਧਾਨ ਜੀ ਦਾ ਫੈਸਲਾ ਕਿ ਚੋਣ ਨਿਸ਼ਾਨ ਤੇ ਚੋਣਾਂ ਲੜਨੀਆਂ ਨੇ। ਤੇ ਇੱਕ ਜਿਹੜੀ ਸਾਡੀ ਬਲਾਕ ਸੰਮਤੀ ਦੀ ਜਿਹੜੀ ਸੀਟ ਬਚੀ ਆ, ਉਹ ਪੰਨੀ ਭੁਲੇਖੇ ਨਾਲ ਇਹਨਾਂ ਨੂੰ ਕਾਗਜ਼ ਹੀ ਬੜੇ ਸੀਗੇ, ਉਹ ਇਹਨਾਂ ਕੋਲ ਪੜ੍ਹੇ ਨਹੀਂ ਗਏ, ਉੱਥੇ ਵੀ ਕਵਰਿੰਗ ਕੱਟ ਦਿੱਤਾ ਤੇ ਇੱਕ ਰਹਿ ਗਿਆ, ਤੇ ਉਹ ਚੱਕ ਅਰਾਈਆਂ ਤੋਂ ਆ, ਉਹ ਅਸੀਂ ਜਿੱਤਾਂਗੇ। ਤੇ ਤੁਹਾਡਾ ਧੰਨਵਾਦ ਹੈ ਕਿ ਤੁਸੀਂ ਸਮਾਂ ਕੱਢ ਕੇ ਆਏ ਜੇ।
ਪੁਲਿਸ ਦੀ ਕਾਰਗੁਜ਼ਾਰੀ ਨੂੰ ਕਿੱਦਾਂ ਵੇਖਦੇ ਹੋ? ਸੁਖਬੀਰ ਸਿੰਘ ਬਾਦਲ ਜੀ ਨੇ ਇੱਕ ਟਵੀਟ ਵੀ ਕੀਤਾ ਆ, ਪਟਿਆਲੇ ਦੇ ਐਸਐਸਪੀ ਦੀ ਆਡੀਓ ਜਿਹੜੀ ਵਾਇਰਲ ਕੀਤੀ ਆ।
ਉਹ ਪੁਲਿਸ ਦਾ ਤੇ ਬੇੜਾ ਹੀ ਗਰਕ ਹੋ ਗਿਆ। ਜਿਹੜਾ ਕੰਮ ਕਰਨ ਵਾਲਾ ਕਰਦੇ ਨੇ, ਨਾ ਨਸ਼ਾ ਬੰਦ ਹੁੰਦਾ, ਨਾ ਲਾਅ ਐਂਡ ਆਰਡਰ ਕਾਇਮ ਆ, ਤੇ ਜ਼ਿਲ੍ਹਾ ਪ੍ਰੀਸ਼ਦ ਚਾਰ ਬੰਦੇ ਜਿਤਾ ਦੇਣਗੇ ਤਾਂ ਇੱਥੇ ਝਾੜੂ ਦੇ ਕਿਹੜੇ ਪੈਰ ਲੱਗ ਜਾਣੇ। ਇਹ ਨਹੀਂ ਕਰਨੀ ਚਾਹੀਦੀ। ਇਹ ਅਫਸਰਾਂ ਨੂੰ ਆਪਣੀ ਡਿਊਟੀ ਕਰਨੀ ਚਾਹੀਦੀ ਆ। ਜੋ ਸਹੀ ਗੱਲ ਆ, ਲੋਕਾਂ ਨੂੰ ਇਨਸਾਫ ਦੇਣਾ ਚਾਹੀਦਾ। ਇਹ ਕਿੱਡੀ ਗੱਲ ਆ ਵੀ ਕਹਿਣਾ ਵੀ ਤੁਸੀਂ ਜੀ ਕਾਗਜ਼ ਹੀ ਖੋਲ੍ਹੋ, ਤੁਸੀਂ ਕਾਗਜ਼ ਕਿਸੇ ਦੇ ਕੱਟ ਦਿੱਤੇ, ਕਿਸੇ ਦੇ ਪਰਚੇ ਕਰਤੇ, ਇਹ ਕੋਈ ਗੱਲ ਬਣਦੀ ਨਹੀਂ ਗੀ। ਪੁਲਿਸ ਨੂੰ ਚਾਹੀਦਾ ਆਪਣੀ ਡਿਊਟੀ ਦੇਣ। ਸਰਕਾਰਾਂ ਆਉਂਦੀਆਂ ਰਹਿੰਦੀਆਂ, ਸਰਕਾਰਾਂ ਜਾਂਦੀਆਂ ਰਹਿੰਦੀਆਂ। ਅਸੀਂ 10 ਸਾਲ ਰਹੇ ਆ, ਲੋਕਾਂ ਦੀ ਸੇਵਾ ਕੀਤੀ।
ਸਵਾਲ ਹੈ ਕਿ ਜਿਸ ਤਰ੍ਹਾਂ ਲੋਕਤੰਤਰ ਦੀ ਸਾਰੇ ਗੱਲ ਕਰਦੇ ਨੇ, ਪਰ ਜਿਸ ਤਰ੍ਹਾਂ ਇਹ ਹਰ ਸਾਲ ਜਿਸ ਤਰ੍ਹਾਂ ਪਿਛਲੀਆਂ ਸਰਕਾਰਾਂ ਨੇ ਜਿਹੜੀ ਰੀਤ ਪਾਈ ਹੈ ਕਾਗਜ਼ ਕੱਟਣ ਦੀ, ਜੇ ਅੱਗੇ ਪਿਰਤ ਚੱਲਦੀ ਰਹੀ ਤਾਂ ਤੁਹਾਨੂੰ ਨਹੀਂ ਲੱਗਦਾ ਕਿ ਲੋਕਤੰਤਰ ਦਾ ਬੜਾ ਵੱਡਾ ਘਾਣ ਆ? ਇਹਦੇ ਵਾਸਤੇ ਵੀ ਕਿਤੇ ਨਾ ਕਿਤੇ ਕੋਈ ਨਾ ਕੋਈ
ਵੇਖੋ, ਸਰਕਾਰਾਂ ਪਿਛਲੀਆਂ ਦੀ ਗੱਲ ਨਾ ਕਰੋ, ਤੁਸੀਂ ਸਾਰੀ ਪ੍ਰੈਸ ਜੇ, ਮੇਰਾ ਰਿਕਾਰਡ ਕਢਾ ਲਓ, ਅਕਾਲੀ ਦਲ ਦੇ ਵੇਲੇ ਸਾਡੇ ਕੋਲ ਸੇਵਾ ਰਹੀ ਆ। ਜੇ ਇੱਕ ਕਾਗਜ਼ ਮੈਂ ਕਿਸੇ ਸਰਪੰਚ ਦਾ ਕਟਾਇਆ ਹੋਏ, ਜਾਂ ਮੈਂ ਜ਼ਿਲ੍ਹਾ ਪ੍ਰੀਸ਼ਦ ਦਾ ਕਟਾਇਆ ਹੋਏ, ਜਾਂ ਮੈਂ ਸੰਮਤੀ ਦਾ ਕਟਾਇਆ ਹੋਏ, ਇਹ ਚੋਣਾਂ ਜਿਹੜੀਆਂ ਨੇ ਨਾ, ਇਹ ਹੋਣੀਆਂ ਚਾਹੀਦੀਆਂ ਨੇ। ਇਹ ਜਿਹੜੀ ਸਰਕਾਰ ਹੁੰਦੀ ਆ, ਸਗੋਂ ਪਤਾ ਲੱਗਦਾ ਕਿ ਕਿਹੜੇ ਬੰਦੇ ਸਾਡੇ ਖਿਲਾਫ ਨੇ, ਕਿਹੜੇ ਬੰਦੇ ਸਾਡੇ ਹੱਕ ਦੇ ਵਿੱਚ ਆ। ਬੰਦਾ ਫਿਰ ਆਪਣੇ ਆਪ ਨੂੰ ਠੀਕ ਕਰਦਾ ਵੀ ਲੋਕੀ ਨਾਰਾਜ਼ ਕਿਉਂ ਨੇ। ਤੇ ਜੇ ਕਾਗਜ਼ ਕਟਾ ਤੇ ਪਤਾ ਲੱਗਦਾ ਨਹੀਂ ਕਿਹੜਾ ਹੈਗਾ। ਇਦਾਂ ਹੀ ਇਹਨਾਂ ਕੀਤਾ ਸੀ ਕਾਂਗਰਸ ਵਾਲਿਆਂ, ਤੇ ਕਿੱਦਾਂ ਮੂੰਹ ਦੇ ਮੂੰਹ ਪਏ, 16 ਬੰਦੇ ਹੀ ਆਏ। ਤੇ ਇਦਾਂ ਹੀ ਇਹ ਝਾੜੂ ਵਾਲਿਆਂ ਕੀਤਾ। ਤੇ ਲੋਕਤੰਤਰੀ ਢਾਂਚਾ, ਲੋਕਾਂ ਨੂੰ ਚੋਣਾਂ ਲੜਨੀ ਚਾਹੀਦੀਆਂ। ਮੇਰੇ ਵੇਲੇ ਚਾਰ ਪੰਜ ਸੰਮਤੀ ਮੈਂਬਰ ਬਣ ਗਏ, ਠੀਕ ਆ, ਬਣ ਗਏ ਤਾਂ ਕੀ ਆ, ਸੰਮਤੀ ਦੇ ਚੇਅਰਮੈਨ ਸਾਡਾ, ਵਾਈਸ ਚੇਅਰਮੈਨ ਸਾਡਾ। ਸੋ ਇਸ ਕਰਕੇ ਇਹ ਜਿਹੜੀ ਪਿਰਤ ਨਹੀਂ ਪਾਉਣੀ ਚਾਹੀਦੀ। ਔਰ ਪ੍ਰਮਾਤਮਾ ਕਿਰਪਾ ਕਰੇ, ਅੱਜ ਤੁਸੀਂ ਗਵਾਹ ਜੇ, ਮੈਨੂੰ ਫੜ ਲਿਓ, ਅਗਾੜੀ ਪੰਜਾਬ ਦੇ ਲੋਕ ਸਾਨੂੰ ਸੇਵਾ ਦੇਣ। ਮੁੱਖ ਮੰਤਰੀ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੂੰ ਅਸੀਂ ਬਣਾਵਾਂ, ਬਣ ਜਾਣ ਉਹ। ਜੇ ਇੱਕ ਵੀ ਕਾਗਜ਼ ਮੈਂ ਕਟਾਵਾਂ, ਇਦਾਂ ਹੀ ਪ੍ਰੈਸ ਵਾਲੇ ਆ ਜਾਓ ਵੀ ਦੱਸੋ, ਜੇ ਬਣ ਜਾਣਗੇ ਪੰਜ ਚਾਰ ਬੰਦੇ, ਸੰਮਤੀ 'ਚ ਬਣ ਜਾਣ, ਕਮੇਟੀ 'ਚ ਬਣ ਜਾਣ, ਜ਼ਿਲ੍ਹਾ ਵਿੱਚ ਬਣ ਜਾਣ, ਤੇ ਤਾਂ ਕੋਈ ਸਰਕਾਰ ਟੁੱਟ ਜਾਣੀ ਆ। ਇਹ ਘਰੇ ਬੈਠੇ ਡਰੀ ਜਾਂਦੇ ਨੇ ਸਾਡੇ ਕੋਲ। ਇਦਾਂ ਹੀ ਕਾਂਗਰਸ ਵਾਲਿਆਂ ਕੀਤਾ ਤੇ ਇਦਾਂ ਹੀ ਇਹਨਾਂ ਨੇ ਹੁਣ ਝਾੜੂ ਵਾਲਿਆਂ ਕੀਤਾ। ਇਹ ਨਤੀਜੇ ਜਿਹੜੇ ਆ ਉਹ ਇਹ ਭੁਗਤਣਗੇ, 27 ਦੇ ਵਿੱਚ ਸਰਕਾਰ ਸਾਡੀ ਬਣੇਗੀ।
ਇੱਕ ਕਾਗਜ਼ ਕਟਾਉਣਾ ਕੀ ਲੱਗਦਾ ਹੈ ਕਿ ਉਹਨਾਂ ਨੂੰ ਆਪਣੇ ਆਪ ਤੇ ਕੌਨਫੀਡੈਂਸ ਨਹੀਂ ਹੈਗਾ ਕਿ ਅਸੀਂ ਹੁਣ ਲੋਕਾਂ ਦੇ ਵਿੱਚ ਸਾਡੀ ਆਵਾਜ਼ ਨਹੀਂ?
ਕਾਗਜ਼ ਵੇਖੋ, ਉਹੀ ਬੰਦਾ ਕਟਾਉਂਦਾ ਆ ਵੀ ਜਿਹੜਾ ਡਰਿਆ ਵੀ ਅਗਲਾ ਬੰਦਾ ਜਿੱਤਦਾ ਆ। ਇਹ ਕਾਗਜ਼ ਸੌਖੇ ਥੋੜ੍ਹੇ ਕੱਟੇ ਜਾਂਦੇ ਨੇ। ਅਫਸਰਾਂ ਦੇ ਜਾ ਜਾ ਕੇ ਰਾਤ ਨੂੰ ਉਹਦੇ ਬਰਾਂਡਿਆਂ 'ਚ ਖਲੋਣਾ, ਫਿਰ ਮਿਲਣਾ, ਫਿਰ ਉਹਨੂੰ ਦੇਣੀਆਂ ਦਲੀਲਾਂ ਦੇਣੀਆਂ, ਇਦਾਂ ਕਰੋ, ਇਦਾਂ ਕਰੋ, ਤੁਹਾਨੂੰ ਚੰਗੇ ਥਾਂ ਲਵਾ ਦਾਂਗੇ, ਤੁਹਾਡੀ ਬਦਲੀ ਕਰ ਦਾਂਗੇ। ਇਹ ਸਾਰੇ ਕੰਮ ਕਰਕੇ ਫੇਰ ਕਾਗਜ਼ ਕੱਟੇ ਜਾਂਦੇ ਨੇ। ਤੇ ਜੇ ਨਾ ਕੱਟਣੇ ਹੋਣ ਤੇ ਬੰਦਾ ਹੌਲੇ ਭਰੇ ਫਿਰਦਾ ਵੀ ਲੜੋ ਵੀ ਚੋਣ, ਹੱਥ ਮਾਰ ਕੇ ਆ ਜਾਓ। ਅਸੀਂ ਕੀਤਾ ਇਦਾਂ। ਮੈਂ ਦੁਬਾਰਾ ਆਪਣੀ ਗੱਲ ਤੁਹਾਨੂੰ ਰਿਪੀਟ ਕਰ ਰਿਹਾ, ਮੈਂ ਨਹੀਂ ਕਾਗਜ਼ ਕਟਾਏ, ਸਰਪੰਚੀ ਨਹੀਂ। ਇੱਥੋਂ ਤੱਕ ਵੀ ਸਰਕਾਰ ਹੁੰਦਿਆਂ ਸਾਡੇ ਪਿੰਡ ਚੋਣ ਹੁੰਦੀ ਰਹੀ ਆ, ਸਾਡਾ ਬੰਦਾ ਸਰਪੰਚ ਬਣਦਾ ਰਿਹਾ, ਪਿੰਡਾਂ 'ਚ ਵੀ ਬਣਦੇ ਰਹੇ। ਤਾਂ ਕਿ ਪੰਜ ਸੱਤ ਸਰਪੰਚ ਬਣ ਜਾਣਗੇ ਤੇ ਉਹਨਾਂ ਤੋਂ ਉਹਨਾਂ ਸਰਕਾਰ ਕੋਲ ਵੀ ਗ੍ਰਾਂਟ ਲੈਣ। ਸਰਪੰਚਾਂ ਦੇ ਕਿਹੜੇ ਵੀ ਇਦਾਂ ਆ ਵੀ ਜਿਹੜੀ ਗੱਲ ਆ ਵੀ ਜੇ ਸਾਰੇ ਆਪਣੇ ਬਣ ਜਾਣ ਤੇ ਉਹਨਾਂ ਜਿਤਾੜਨਾ, ਉਹ ਇਦਾਂ ਹੀ ਸਾਰੇ ਸਰਪੰਚ ਹੋਣੇ ਇਹਨਾਂ ਦੇ, ਤੇ ਵੇਖਿਓ ਕੀ ਬਣਨਾ, ਇਦਾਂ ਹੀ ਇਹਨਾਂ ਦੇ ਹੀ। ਜਦੋਂ
ਬੱਬੇ ਸਾਹਿਬ, ਇੱਕ ਸਿਸੋਦੀਆ ਸਾਹਿਬ ਦੀ ਆਡੀਓ ਵਾਇਰਲ ਹੋਈ ਸੀ, ਦਾਮ ਦੰਡ ਸਮਵੇਦ, ਉਹ ਸਾਰਾ ਲੱਗਦਾ ਕਿ ਇਹ ਜਿਹੜਾ ਪੂਰਾ ਹੋ ਰਿਹਾ ਚੋਣਾਂ ਦੇ ਵਿੱਚ?
ਉਹ ਜੋ ਮਰਜ਼ੀ ਕਰ ਲੈਣ, ਸਿਸੋਦੀਆ ਹੋਣੀ ਦਿੱਲੀ ਦੇ ਲੀਡਰ ਨੇ, ਪੰਜਾਬ ਦੇ ਲੋਕਾਂ ਨੂੰ ਨਹੀਂ ਜਾਣਦੇ। ਜਿੰਨਾ ਦਬਾਉਣਗੇ ਓਨਾ ਵਿਰੋਧ ਹੋਏਗਾ। ਜੇ ਢਿੱਲ ਦੇਣਗੇ ਤੇ ਲੋਕੀ ਆਰਾਮ ਨਾਲ ਗੱਲ ਕਰਨਗੇ। ਆਹ ਹੁਣ ਕਾਗਜ਼ ਕੱਟੇ ਗਏ ਆ, ਤੇ ਚੱਲਿਓ ਮੇਰੇ ਨਾਲ, ਵੇਖਿਓ ਕਿੱਦਾਂ ਵੱਡੇ ਵੱਡੇ ਇਕੱਠ, ਫੋਨ ਆਉਂਦੇ ਨੇ ਵੀ ਲੇਟ ਹੋ ਗਿਆ। ਇਹ ਦਬਾਇਆ ਗੱਲ, ਇਹ ਦਿੱਲੀ ਦੀਆਂ ਗੱਲਾਂ ਨੇ, ਜੋ ਮਰਜ਼ੀ ਕਰ ਦੇਣ। ਤੇ ਦਿੱਲੀ 'ਚ ਉਹਨਾਂ ਸਭ ਕੁਝ ਕਰਕੇ ਵੇਖ ਲਿਆ, ਹਰੇ ਨਹੀਂ ਗਏ। ਹੁਣ ਸਾਰੇ ਵਿਹਲੇ ਹੋ ਗਏ, ਪੰਜਾਬ 'ਚ ਆਏ ਨੇ, ਹੁਣ ਭਗਵੰਤ ਮਾਨ ਨੂੰ ਲੈ ਕੇ ਬਹਿ ਜਾਣਾ ਇਹਨਾਂ। ਸੋ ਇਹ ਕਰਕੇ ਇਹ ਜਿਹੜੀ ਗੱਲ ਆ, ਇਹ ਨਹੀਂ ਰਿਵਾਜ ਪਾਉਣਾ ਚਾਹੀਦਾ, ਨਹੀਂ ਲੋਕਾਂ ਨੂੰ ਤੰਗ ਕਰਨਾ ਚਾਹੀਦਾ। ਤੇ ਤੁਹਾਡਾ ਧੰਨਵਾਦ ਆ ਕਿ ਤੁਸੀਂ ਸਾਰੇ ਆਏ ਜੇ, ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।